ਪਟਿਆਲਾ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਸਨਾਤਨ ਧਰਮ ਕੁਮਾਰ ਸਭਾ ਵੱਲੋਂ ਸਵਰਗਵਾਸੀ ਦਾਨਵੀਰ ਸੇਠ ਚਿਰੰਜੀ ਲਾਲ ਦੀ ਯਾਦ ਵਿੱਚ ਵਿਸ਼ਾਲ ਮੁਫ਼ਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਦੌਰਾਨ ਵੱਖ-ਵੱਖ ਰੋਗਾਂ ਦੇ ਮਾਹਿਰ ਡਾਕਟਰਾਂ ਵੱਲੋਂ ਮਰੀਜ਼ਾਂ ਦਾ ਚੈੱਕਅਪ ਅਤੇ ਆਧੁਨਿਕ ਮਸ਼ੀਨਾਂ ਨਾਲ ਟੈਸਟ ਕਰਕੇ ਮੁਫ਼ਤ ਦਵਾਈਆਂ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਸੈਂਕੜੇ ਮਰੀਜ਼ਾਂ ਦੀਆਂ ਅੱਖਾਂ ਦੇ ਟੈਸਟ ਕਰਕੇ ਦਵਾਈਆਂ ਅਤੇ ਨਜ਼ਰ ਦੀਆਂ ਐਨਕਾਂ ਵੀ ਦਿੱਤੀਆਂ ਗਈਆਂ।
बताओ बेटा, वो चेंज करने हैं।
ठीक है, अब देख, दोनों आंखों से देखो, ठीक दिख रहा है? साफ है?
ਚਰਨਦਾਸ, ਚਰਨਦਾਸ ਜੀ ਆ ਜਾਓ।
ਪੇਸ਼ੈਂਟ ਆ।
ਇੱਧਰ ਆ ਜਾਓ।
ਪੇਸ਼ੈਂਟ ਆ ਬੈਠਾ।
ਅੰਕਲ, ਇੱਕ ਨਾ ਫਿਜ਼ੀਓਥੈਰੇਪੀ ਰੂਮ 'ਚ ਉਹ ਕਸਰਤ ਸਮਝਣੀ ਹੈ, ਠੀਕ ਹੈ? ਉਹ ਕਸਰਤ ਕਰਨੀ ਹੈ ਤੁਸੀਂ। ਸਮਝਾਉਣਗੇ ਅੱਛੀ ਤਰ੍ਹਾਂ।
ਉੱਪਰ ਚੱਕੋ, ਉੱਪਰ ਚੱਕੋ ਮਾਂ, ਸ਼ਾਬਾਸ਼। ਐ ਪਿੱਛੇ ਲੈ ਕੇ ਜਾਓ।
ਐਂ ਤਾਂ ਹੁੰਦੀ ਨਹੀਂ।
ਚਲੋ।
ਇੱਦਾਂ ਨਹੀਂ।
ਇੱਦਾਂ ਵੀ ਹੋ ਜੂ। ਕਿੰਨੀ ਉਮਰ ਹੋ ਗਈ?
70।
70? 80 ਤੋਂ ਉੱਪਰ।
ਹਾਂ ਜੀ, ਅੱਲਾ ਕਮਜ਼ੋਰੀ ਕਰਕੇ ਤੁਹਾਨੂੰ ਜ਼ਿਆਦਾ ਕਰਦਾ।
ਵਜ਼ਨ ਘੱਟ ਕਰ ਦੇ।
ਹਾਂ, ਚਲੋ।
ਠੀਕ ਹੈ, ਤੇਰਾ ਟੈਸਟ ਕਰਾ ਲੈ ਸਾਡੇ ਇੱਥੋਂ।
ਅੱਜ ਸਾਡਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਸੀ ਸਨਾਤਨ ਧਰਮ ਕੁਮਾਰ ਸਭਾ ਅਗਰਸੈਨ ਚੈਰੀਟੇਬਲ ਹਸਪੀਟਲ ਦੇ ਵਿੱਚ, ਰਾਜਪੁਰਾ ਰੋਡ ਤੇ ਜਿਹੜਾ ਕਿ ਹੈ। 1975 ਤੋਂ ਇਹ ਸੰਸਥਾ ਲੋਕਾਂ ਨੂੰ ਸੇਵਾ ਦੇ ਰਹੀ ਹੈ ਮੈਡੀਕਲ ਲਾਈਨ ਦੇ ਵਿੱਚ। ਸੇਠ ਚਿਰੰਜੀ ਲਾਲ ਦੀ, ਜਿਨ੍ਹਾਂ ਦਾ ਇਸ ਹਸਪੀਟਲ ਨੂੰ ਬਣਾਉਣ 'ਚ ਬਹੁਤ ਵੱਡਾ ਯੋਗਦਾਨ ਰਿਹਾ ਹੈ, ਉਹਨਾਂ ਦੀ ਕੱਲ 29ਵੀਂ ਬਰਸੀ ਸੀ, ਉਹਦੇ ਉਪਲਕਸ਼ 'ਚ ਅਸੀਂ ਇਹ ਕੈਂਪ ਕੀਤਾ। ਅੱਜ ਇਹ ਕੈਂਪ ਸਾਡਾ ਬਹੁਤ ਗ੍ਰੇਟ ਸਕਸੈਸ ਰਿਹਾ। ਸਾਡੀਆਂ ਇੱਥੇ ਦੀ ਜਿਹੜੀ ਲੈਬੋਰਟਰੀ, ਉਹਨੂੰ ਬਹੁਤ ਅਪਗ੍ਰੇਡ ਕਰਕੇ ਅਸੀਂ ਕੰਪਲੀਟਲੀ ਕੰਪਿਊਟਰਾਈਜ਼ ਕਰਕੇ ਡਿਵੈਲਪ ਕਰ ਚੁੱਕੇ ਹਾਂ ਤੇ ਅੱਜ ਲਗਭਗ 3000 ਰੁਪਇਆ ਦੇ ਟੈਸਟ ਪਰ ਪੇਸ਼ੈਂਟ ਅਸੀਂ ਫ੍ਰੀ ਕੀਤੇ, ਐਬਸੋਲੂਟਲੀ ਫ੍ਰੀ ਦਵਾਈਆਂ ਦਿੱਤੀਆਂ, ਐਬਸੋਲੂਟਲੀ ਫ੍ਰੀ OPD ਸਾਰੀ, ਫਿਜ਼ੀਓਥੈਰੇਪੀ ਫ੍ਰੀ, ECG free ਤੇ ਬੜਾ ਇਹਦਾ ਲੋਕਾਂ ਨੇ ਲਾਭ ਲਿੱਤਾ। ਬਹੁਤ ਅੱਛੀ ਜਨਤਾ ਦਾ ਫੁੱਟਫਾਲ ਰਿਹਾ ਤੇ ਅੱਛਾ ਲੋਕਾਂ ਨੇ ਲਾਭ ਦਿੱਤਾ। ਸਾਡੀ ਲੈਬ ਦੇ ਵਿੱਚ ਵੀ ਮੇਰੇ ਖਿਆਲ ਲਗਭਗ 500 ਲੋਕਾਂ ਦਾ ਬਲੱਡ ਸੈਂਪਲ ਟੈਸਟ ਹੋਇਆ ਤੇ ਬੜਾ ਅੱਛਾ ਸਕਸੈਸਫੁਲ ਕੈਂਪ ਰਿਹਾ। ਪ੍ਰਾਨ ਸੱਭਰਵਾਲ ਪਦਮ ਸ਼੍ਰੀ, ਉਹ ਵੀ ਇੱਥੇ ਆਏ ਸੀ, ਸਾਡੇ ਇਸ ਕੈਂਪ ਦੇ ਵਿੱਚ ਸ਼ਰੀਕ ਸੀ ਐਜ਼ ਪੇਸ਼ੈਂਟ। ਉਹਨਾਂ ਦਾ ਵੀ, yes, he was here. ਹੋਰ ਵੀ ਬੜੇ ਬੜੇ ਡਿਗਨਿਟਰੀਜ਼ ਵਰ ਹੇਅਰ, ਜਿਨ੍ਹਾਂ ਨੇ ਸਾਡੇ ਇਸ ਕੈਂਪ ਨੂੰ ਸ਼ਲਾਘਾ ਵੀ ਕੀਤੀ ਹੈ ਤੇ ਐਜ਼ ਪੇਸ਼ੈਂਟ ਵੀ ਆਏ ਤੇ ਇਹਦਾ ਲਾਭ ਵੀ ਲੈ ਕੇ ਗਏ ਤੇ ਹੋਰ ਵੀ ਵੱਖ-ਵੱਖ ਥਾਂ ਤੋਂ ਜਨਤਾ ਆਈ।
ਇਸ ਕੈਂਪ ਦੇ ਵਿੱਚ ਜਿਹੜੇ ਟੈਸਟ ਹੋਏ ਸੀਗੇ, ਕਿੱਦਾਂ ਕਿੱਦਾਂ ਦੇ ਤੁਹਾਡੇ?
ਹਾਂਜੀ। ਉਹ ਟੈਸਟ ਸਾਡੇ ਜੀ ਲਿਵਰ ਦੇ, ਕਿਡਨੀ ਦੇ, ਕੋਲੇਸਟ੍ਰੋਲ ਯਾਨੀ ਕਿ ਹਾਰਟ ਦੇ ਤੇ ਬਲੱਡ ਦੇ, ਬਲੱਡ ਦਾ CBC test, ਉਹਦੇ ਚ CBC ਚ ਇਕੱਲੇ ਚ ਹੀ 23 ਟੈਸਟ ਹੁੰਦੇ ਆ। ਜਿਹੜਾ ਕੋਲੇਸਟ੍ਰੋਲ ਦਾ ਅਸੀਂ ਕੀਤਾ, ਉਹਦੇ ਚ ਇਟਸੈਲਫ ਅੱਗੇ 6-7 ਟੈਸਟ ਹੁੰਦੇ ਆ। ਕਲੈਕਟਿਵਲੀ ਜੇ ਅਸੀਂ ਗੱਲ ਕਰੀਏ ਤਾਂ ਲਗਭਗ 60-70 ਟੈਸਟ, ਲਗਭਗ ਬੰਦੇ ਦਾ sort of a full body checkup camp ਸੀਗਾ। ਪ੍ਰੀਵੈਂਟਿਵ ਮੈਡੀਸਨ ਦਾ ਜ਼ਮਾਨਾ ਹੈ ਜੀ ਅੱਜ ਦੀ ਡੇਟ ਕਿ ਸਾਡੀ ਹੈਲਥ ਖਰਾਬ ਹੋਣ ਤੋਂ ਪਹਿਲਾਂ ਸਾਨੂੰ ਪਤਾ ਹੋਵੇ ਤਾਂ ਉਹਦੇ 'ਚ ਕੀ ਹੈ, ਜਿਹੜੇ ਤਕਲੀਫ ਇੱਕਦਮ ਅਚਾਨਕ ਆਉਂਦੀ ਹੈ, ਉਸ ਤੋਂ ਪਹਿਲਾਂ ਟੈਸਟ ਜਦ ਹੋ ਜਾਂਦੇ ਆ, ਪਤਾ ਲੱਗ ਜਾਂਦਾ ਹੈ। ਉਸ ਤੋਂ ਪਹਿਲਾਂ ਸੰਭਾਲ ਲੈਂਦਾ ਬੰਦਾ ਆਪਣੇ ਆਪ ਨੂੰ। ਸ਼ੂਗਰ ਦਾ ਟੈਸਟ ਵੀ ਸੀ ਇਹਦੇ 'ਚ, ਲਗਭਗ ਸਾਰੇ ਟੈਸਟ ਸੀਗੇ ਜੀ ਇਹਦੇ 'ਚ। ਮੈਡੀਸਨ ਦੇ ਡਾਕਟਰ ਕੋਲ ਗਏ ਤਾਂ ਉੱਥੇ BP ਵੀ ਚੈੱਕ ਹੋਇਆ ਹੋਏਗਾ, ਡੈਂਟਲ ਦਾ ਵੀ ਸੀ, OPD free, ਦੰਦ ਵੀ ਚੈੱਕ ਹੋਏ, ਅੱਖਾਂ ਵੀ ਫ੍ਰੀ ਡਾਕਟਰ ਦਾ ਚੈੱਕਅਪ ਸੀਗਾ, ਆਈਜ਼ ਦੀ ਵਿਜ਼ਨ ਟੈਸਟਿੰਗ ਵੀ ਫ੍ਰੀ ਸੀਗੀ, ਆਰਥੋਪੈਡਿਕਸ ਵੀ ਫ੍ਰੀ ਸੀ, ਸਰਜਰੀ ਵੀ ਫ੍ਰੀ ਸੀ, ਪੀਡੀਆਟ੍ਰਿਕਸ ਵੀ ਫ੍ਰੀ ਸੀਗਾ, ਫਿਜ਼ੀਓਥੈਰੇਪੀ ਦੀ ਸਿਟਿੰਗ ਵੀ ਫ੍ਰੀ ਸੀ। ਅਸੀਂ ਫਿਜ਼ੀਓਥੈਰੇਪੀ ਵੀ ਆਪਣੀ ਬਹੁਤ ਅਪਗ੍ਰੇਡ ਕਰ ਦਿੱਤੀ ਹੈ ਪਿਛਲੇ 2 ਮਹੀਨਿਆਂ 'ਚ। ਜਿਹੜੀਆਂ ਇਕਵਿਪਮੈਂਟ ਸਾਡੇ ਕੋਲ ਨਹੀਂ ਸੀ ਮਾਡਰਨ, ਉਹ ਵੀ ਅਸੀਂ ਇੰਸਟਾਲ ਕਰਤੀਆਂ ਉੱਥੇ ਔਰ ਜਨਤਾ ਇਹਨੂੰ ਇੰਜੋਏ ਕਰ ਰਹੀ ਹੈ। ਹੁਣ ਅਸੀਂ ਨੈਕਸਟ ਕੈਂਪ ਡਿਸਾਈਡ ਕੀਤਾ 5 ਅਕਤੂਬਰ ਨੂੰ।
ਉਹਨੂੰ that will be super mega camp. Even ਇਹ ਕੈਂਪ ਵੀ ਜਿਹੜਾ ਸਾਡਾ ਲੱਗਿਆ, ਅੱਜ ਤੱਕ ਇਸ ਲੈਵਲ ਦੀ ਇੱਕ ਵੀ ਕੈਂਪ ਪਟਿਆਲੇ 'ਚ ਫ੍ਰੀ, ਜਿਸ ਲੈਵਲ ਦੀਆਂ ਅਸੀਂ ਅੱਜ ਟੈਸਟ ਕੀਤੇ ਨੇ ਲੈਬ 'ਚ, ਸ਼ਾਇਦ ਨਹੀਂ ਲੱਗਿਆ ਕੋਈ, ਕਿਸੇ ਨੇ ਵੀ ਨਹੀਂ ਲਾਇਆ।
ਰਿਪੀਟ ਕਰੀ, ਨੈਕਸਟ ਕੈਂਪ ਕਦੋਂ?
5 ਅਕਤੂਬਰ।
ਇਹਦੇ ਚ ਕੀ?
ਇਹਦੇ 'ਚ ਅਸੀਂ ਅਜੇ ਡਿਸਾਈਡ ਕਰਨਾ, ਪਲਾਨ ਕਰਨਾ, ਇਸ ਤੋਂ ਵੀ ਅੱਗੇ ਦੀ ਵਰਕਿੰਗ ਕਰਾਂਗੇ। ਡਾਕਟਰਾਂ ਨੂੰ ਚਰਚਾ ਅਸੀਂ ਕਰਨੀ ਹੈ, ਡੇਟ ਅਸੀਂ ਡਿਸਾਈਡ ਕਰ ਲਈ ਹੈ ਕਿ ਉਹਦੇ 'ਚ ਅਸੀਂ ਕੋਸ਼ਿਸ਼ ਕਰਾਂਗੇ ਜਨਤਾ ਵੀ ਸਹਿਯੋਗ ਸਾਨੂੰ ਦੇਵੇ, ਸਪਾਂਸਰਸ ਮਿਲਣ ਸਾਨੂੰ, ਡੋਨਰ ਮਿਲਣ, ਤੇ ਅਸੀਂ ਉਹਦੇ 'ਚ ਚਾਹਾਂਗੇ ਕਿ ਆਪਰੇਸ਼ਨ ਵੀ ਫ੍ਰੀ ਕਰੀਏ। ਉਹਦੀ ਹੁਣ ਅਸੀਂ ਵਰਕਿੰਗ ਬਸ ਇੱਕ ਦੋ ਦਿਨ ਤੋਂ ਸ਼ੁਰੂ ਕਰ ਦੇਣੀ ਹੈ ਕਿ ਕਿੰਨੇ ਸਪਾਂਸਰ ਮਿਲਦੇ ਆ, ਕਿ ਵੀ ਆਹ ਮੈਂ ਅੱਖਾਂ ਦਾ ਇੰਨੇ ਟੈਸਟ ਕਰਾਉਣੇ ਆ, ਸਰਜਰੀ ਦਾ ਮੈਂ ਇਹ ਕਰਾਉਣੇ ਆ, ਇਹ ਕਰਾਉਣੇ ਆ, ਤਾਂ ਉਹ ਅਸੀਂ we will like to go with that. ਬਾਕੀ ਅਗਰਸੈਨ ਹਸਪੀਟਲ NABH ਐਕ੍ਰੈਡੀਟੇਸ਼ਨ ਤੇ ਵਰਕਿੰਗ ਕਰ ਰਿਹਾ, ਲਗਭਗ ਮੇਰੇ ਖਿਆਲ ਹੈ ਮਹੀਨੇ ਡੇਢ ਮਹੀਨੇ ਚ ਐਕ੍ਰੈਡੀਟੇਸ਼ਨ ਮਿਲ ਜਾਏਗੀ NABH the. And medical insurance ਜਿਹੜਾ ਕੈਸ਼ਲੈਸ ਹੁੰਦਾ ਹੈ, ਉਹਦੇ ਲਈ ਵੀ ਵਰਕਿੰਗ ਸਾਡੀ ਪੈਰਲਲ ਚਾਲੂ ਹੈ। ਉਹਦੇ ਲਈ ਸਾਡੇ ਆਫਿਸ ਦੇ ਮੈਡਮ ਨਵਨੀਤ ਕੌਰ, ਮੈਡਮ ਦੀਪਾ ਕੰਬੋਜ ਬੜੀ ਐਕਸਟੈਂਸਿਵ ਐਫਰਟ, ਬੜੀ ਮਿਹਨਤ ਨਾਲ ਲੱਗੇ ਹੋਏ ਨੇ।
ਕਿੰਨੇ ਕੁ ਡਾਕਟਰ ਸੀ ਅੱਜ?
ਅੱਜ ਸਾਡੇ ਕੋਲ ਡਾਕਟਰਸ ਮੈਡਮ 8 ਸੀਗੇ, ਸਾਡੇ 8 ਡਾਕਟਰ ਸੀਗੇ ਅਲੱਗ-ਅਲੱਗ ਸਟਰੀਮਸ ਦੇ, ਜਿਵੇਂ ਆਰਥੋਪੈਡਿਕਸ ਦੇ ਡਾਕਟਰ JPS Walia, eyes ਦੇ ਡਾਕਟਰ ਵਰਿੰਦਰ ਗਰਗ, ENT ਦੇ ਡਾਕਟਰ ਸੋਹਲ, ਡੈਂਟਲ ਦੇ ਡਾਕਟਰ ਪ੍ਰਿਯੰਕਾ, ਪੀਡੀਆਟ੍ਰਿਕਸ ਦੇ ਡਾਕਟਰ ਵਰਿੰਦਰ ਵਰਮਾ, ਮੈਡਮ ਹੋਰ ਡਾਕਟਰ ਵਿਕਾਸ ਟੰਡਨ ਪੈਥੋਲੋਜੀ ਲੈਬ ਦੇ, ਤੇ it was a Doctor Vishal surgery ਦੇ। So it was quite successful camp. ਹੁਣ ਤੱਕ ਵੀ ਪੇਸ਼ੈਂਟ ਸਾਡੇ ਕੋਲ ਆ ਰਹੇ ਨੇ, ਜਦ ਤੱਕ 2 ਵਜੇ ਦਾ ਟਾਈਮ ਸੀ। ਆ ਹੁਣੇ ਵੀ ਮੈਂ ਦੇਖਿਆ ਲੈਬ 'ਚ 10-12 ਬੰਦੇ ਗਏ ਨੇ ਤੁਹਾਨੂੰ ਗੱਲ ਕਰਦੇ ਕਰਦੇ। ਹੁਣੇ ਵੀ ਪੇਸ਼ੈਂਟਸ ਦੀ ਇਨਫਲੋ ਚਾਲੂ ਹੈ।
Thank you.
ਔਰ ਕੁਝ ਨੂੰ ਅਸੀਂ ਰਿਕੁਐਸਟ ਕੀਤੀ ਹੈ, 250 300 ਪੇਸ਼ੈਂਟਸ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਤੁਸੀਂ ਟਿਊਜ਼ਡੇ ਵੈਡਨਸਡੇ ਆਓ। ਮੰਡੇ ਸਾਡੇ ਕੋਲ ਵੈਸੇ ਹੀ ਹੈਵੀ OPD ਹੁੰਦੀ ਹੈ, ਤੇ ਟਿਊਜ਼ਡੇ ਵੈਡਨਸਡੇ 250 ਤੋਂ 300 ਪੇਸ਼ੈਂਟਸ ਨੇ ਜਿਨ੍ਹਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ, ਜਿਨ੍ਹਾਂ ਨੇ ਅੱਜ ਕੈਂਪ ਦਾ ਲਾਭ ਲੈਣਾ ਸੀ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਕੁਝ ਟਿਊਜ਼ਡੇ ਨੂੰ ਆਓ, ਕੁਝ ਵੈਡਨਸਡੇ ਨੂੰ ਆਓ।
Thank you, doctor.
Thank you very much, sir.
Rakesh Aryan.
Rakesh ਜੀ, ਜਿਹੜਾ ਕੈਂਪ ਲਾਇਆ, ਦੱਸੋ ਕਿਹਨਾਂ ਵੱਲੋਂ ਲਾਇਆ, ਕੀ ਮੋਟਿਵ ਹੈ?
ਇਹ ਅੱਜ ਕੈਂਪ ਦਾਨਵੀਰ ਸੇਠ ਚਿਰੰਜੀ ਲਾਲ ਜੀ ਦੀ ਯਾਦ ਵਿੱਚ ਲਗਾਇਆ ਗਿਆ ਹੈ। ਇਹ ਇੱਕ ਬਹੁਤ ਹੀ super speciality medical checkup camp ਹੈ। ਇਹਦੇ ਵਿੱਚ ਅੱਖਾਂ ਦੇ ਮਾਹਰ, ਹੱਡੀਆਂ ਦੇ ਮਾਹਰ, ENT ਦੇ ਮਾਹਰ, ਮੈਡੀਸਨ ਦੇ ਮਾਹਰ, ਬੱਚਿਆਂ ਦੇ ਮਾਹਰ ਤੇ ਡੈਂਟਲ ਦੇ ਮਾਹਰ ਡਾਕਟਰ ਇਹਦੇ ਵਿੱਚ ਚੈੱਕਅਪ ਕਰ ਰਹੇ ਹੈ। ਅਸੀਂ ਉਰੇ ਅੱਜ ਸਾਰੀਆਂ ਦਵਾਈਆਂ ਫ੍ਰੀ ਦੇ ਰਹੇ ਹਾਂ। ਟੈਸਟ ਲੈਬੋਰਟਰੀ ਦੇ ਫੁੱਲੀ ਆਟੋਮੈਟਿਕ ਲੈਬੋਰਟਰੀ ਸਾਡੀ ਬਣੀ ਹੈ। ਇਹਦੇ ਵਿੱਚ ਟੈਸਟ ਤਕਰੀਬਨ 2500 ਰੁਪਏ ਦੀ ਕੋਸਟ ਹੈ, ਉਹ ਫ੍ਰੀ ਕੀਤੇ ਜਾ ਰਹੇ ਹੈ। ਸਾਰੀਆਂ ਦਵਾਈਆਂ, ਸਾਰੀ ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਉਰੇ। ਇਹ ਇੱਕ ਬਹੁਤ ਹੀ ਵੱਡਾ ਮੈਡੀਕਲ ਚੈੱਕਅਪ ਕੈਂਪ ਹੈ। ਸਾਨੂੰ ਉਮੀਦ ਹੈ ਸਾਡੇ ਇਸ ਕੈਂਪ ਦੇ ਵਿੱਚ ਤਕਰੀਬਨ 1500 ਪੇਸ਼ੈਂਟ ਵਿਜ਼ਿਟ ਕਰੇਗਾ।